ਪਿਛਲੇ ਦਿਨਾਂ ਦੇ ਵਿੱਚ ਨਾ ਸੱਜਣੋ, ਮੇਰਾ ਗੇੜਾ ਰਾਮਗੜ੍ਹ ਬੇਲਾ ਪਿੰਡ ਦੇ ਵਿੱਚ ਵੱਜਿਆ। ਇਹ ਪਿੰਡ ਤਿੰਨ ਪਾਸਿਆਂ ਤੋਂ ਦਰਿਆ ਨਾਲ ਘਿਰਿਆ ਪਿੰਡ ਹੈ। ਅਨੰਦਪੁਰ ਸਾਹਿਬ ਦੇ ਬਿਲਕੁਲ ਚਰਨਾਂ ਦੇ ਵਿੱਚ ਹੈ। ਇਸ ਪਿੰਡ ਨੂੰ ਪਰਮਾਤਮਾ ਨੇ ਪਾਣੀ ਤੇ ਦਿਲ ਬੜਾ ਖੁੱਲ੍ਹਾ ਤੇ ਸਾਫ਼ ਬਖਸ਼ਿਆ। ਸ਼ਾਇਦ ਪੰਜਾਬੀਆਂ ਨੂੰ ਦਿਖਾਉਣ ਲਈ ਇਹ ਪਿੰਡ ਪਰਮਾਤਮਾ ਨੇ ਇੰਨਾ ਸਾਫ਼ ਰੱਖ ਲਿਆ ਕਿ ਘੱਟੋ ਘੱਟ ਲੋਕ ਵੇਖ ਕੇ ਇਹ ਤਾਂ ਜਾਣਨ ਨਾ ਕਿ ਅਸਲ ਦੇ ਵਿੱਚ ਕੁਦਰਤ ਨੇ ਉਹਨਾਂ ਨੂੰ ਪਾਣੀ ਕਿੰਨੇ ਸਾਫ਼ ਬਖਸ਼ੇ ਸੀ। ਇੱਥੋਂ ਦੇ ਲੋਕ ਬਹੁਤ ਵੱਡੀਆਂ ਗੱਡੀਆਂ ਰੱਖ ਕੇ ਉਹਨਾਂ ਤੇ ਪ੍ਰਾਊਡ ਨਹੀਂ ਕਰਦੇ। ਆਉਣ ਵਾਲਿਆਂ ਨਾਲ ਵੱਡੇ ਰਿਸ਼ਤੇ ਬਣਾਉਣਾ ਮਾਣ ਵਾਲੀ ਗੱਲ ਸਮਝਦੇ ਆ। ਇੱਥੋਂ ਦੇ ਲੋਕਾਂ ਨੂੰ ਮਹਿਮਾਨ ਨਵਾਜ਼ੀ ਕਰਨਾ ਤੇ ਤੈਰਨਾ ਖੂਬ ਆਉਂਦਾ ਸੱਜਣੋ। ਟਿਕੀ ਰਾਤ, ਸਾਫ਼ ਸਤਲੁਜ ਦੇ ਪਾਣੀ ਦੀ ਕਲ-ਕਲ ਦੀ ਆਵਾਜ਼ ਇਹਨਾਂ ਨੇ ਰਾਤ ਨੂੰ ਲੋਰੀਆਂ ਦੇ ਨਾਲ ਖੂਬ ਸੁਣੀ ਹੈ। ਆਜੋ ਇਸ ਪਿੰਡ ਦਾ ਗੇੜਾ ਦਿੰਨੇ ਆ। ਸ਼ੇਅਰ ਕਰਿਓ ਜੇ ਤੁਹਾਨੂੰ ਪੰਜਾਬ ਦਾ ਇਹ ਬਹੁਤ ਸੋਹਣਾ ਪਿੰਡ ਬਹੁਤ ਸੋਹਣਾ ਲੱਗਿਆ ਹੋਵੇ। ਆਜੋ ਬਾਈ ਬਲਜਿੰਦਰ ਸਿੰਘ ਬੇਲੇ ਨਾਲ ਖੂਬ ਸਾਰੀਆਂ ਗੱਲਾਂ ਕਰਦੇ ਹਾਂ ਇਸ ਪਿੰਡ ਬਾਰੇ। ਜੇ ਮੈਂ ਇਹ ਕਹਾਂ ਨਾ ਕਿ ਆਹ ਸਤਲੁਜ ਦਾ ਪਾਣੀ ਆ, ਤਾਂ ਪੰਜਾਬੀਆਂ ਨੇ ਸੱਚ ਨਹੀਂ ਮੰਨਣਾ। ਕਿਉਂ ਨਹੀਂ ਮੰਨਣਾ? ਕਿਉਂਕਿ ਸਾਡੇ ਪੰਜਾਬ ਦੇ ਵਿੱਚ ਪੂਰੇ 'ਚ ਰੌਲਾ ਪਿਆ ਹੋਇਆ ਕਿ ਸਤਲੁਜ ਦਾ ਪਾਣੀ ਆ ਜਿਹੜਾ ਉਹ ਬਹੁਤ ਗੰਦਾ ਹੋ ਗਿਆ। ਮਤਲਬ ਗੰਦਾ ਤਾਂ ਕਹਿਣ ਨੂੰ ਦਿਲ ਨਹੀਂ ਕਰਦਾ। ਖੈਰ, ਗੁਰੂ ਸਾਹਿਬ ਨੇ ਕਿਸੇ ਵਕਤ ਇਸ ਸਤਲੁਜ ਦੇ ਵਿੱਚੋਂ ਜਲ ਲੈ ਕੇ ਅੰਮ੍ਰਿਤ ਛਕਾਇਆ ਸੀ।
ਬਿਲਕੁਲ।
ਤੁਸੀਂ ਦੇਖੋ ਵੀ ਉਹਨਾਂ ਦੀ ਵੀ ਪੂਰੀ ਜ਼ਿੰਦਗੀ ਦਸਾਂ ਗੁਰੂਆਂ ਦੀ ਲੰਘੀ ਤੁਰਦਿਆਂ ਫਿਰਦਿਆਂ ਦੀ, ਤੇ ਉਹਨਾਂ ਨੂੰ ਕਿੰਨੀ ਪਵਿੱਤਰਤਾ ਲੱਗੀ ਹੋਊਗੀ ਕਿ ਇਸ ਜਲ ਦੇ ਵਿੱਚੋਂ ਅੰਮ੍ਰਿਤ ਛਕਾਇਆ। ਤਾਂ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਖੜ੍ਹੇ ਆ, ਪਰ ਨਹੀਂ, ਕੁਦਰਤ ਤਾਂ ਸਾਫ਼ ਹੀ ਭੇਜਦੀ ਆ, ਹਨਾ?
ਗੰਦਾ ਇਨਸਾਨ ਹੀ ਕਰਦਾ ਹੈ।
ਆਪਾਂ ਹੀ ਕਰਦੇ ਆ, ਹਨਾ?
ਬਿਲਕੁਲ, ਬਿਲਕੁਲ।
ਬਾਈ, ਇੱਕ ਗੱਲ ਦੇਖ ਕਮਾਲ, ਇੱਥੇ ਖੜ੍ਹੇ ਆ, ਕਿੰਨਾ ਆਨੰਦ ਆ ਰਿਹਾ, ਹਨਾ?
ਬਿਲਕੁਲ।
ਇਹ ਬੇਲਾ ਪਿੰਡ ਹੈ, ਅਨੰਦਪੁਰ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਹੈ।
ਰਾਮਗੜ੍ਹ ਬੇਲਾ।
ਬਾਈ ਦਾ ਪਿੰਡ ਹੈ। ਮੈਂ ਤਾਂ ਬੇਲੇ ਕਹਿੰਦਾ, ਮੈਂ ਤਾਂ ਪੂਰਾ ਨਾਂ ਨਹੀਂ ਤੁਹਾਡਾ ਚੇਤਾ।
ਰਾਮਗੜ੍ਹ ਬੇਲਾ, ਮੇਰਾ ਨਾਮ ਬਲਜਿੰਦਰ ਬੇਲਾ।
ਬਲਜਿੰਦਰ ਬੇਲਾ, ਅਸੀਂ ਇਹਨੂੰ ਬੇਲਾ ਹੀ ਕਹਿੰਦੇ ਆ ਬਸ।
ਮੇਰੇ ਪਿੰਡੋਂ ਹੀ ਨਾਂ ਚੱਲਦਾ।
ਹਾਂ, ਸਾਡੇ ਲਈ ਬਸ ਕੱਲਾ ਬੇਲਾ ਹੈ, ਬੇਲਾ ਹੈ। ਤੇ ਬਾਈ ਨਾ ਬੇਲੇ ਕੋਲੇ ਮੈਂ ਆਇਆ, ਇਹ ਮੈਨੂੰ ਕਿੰਨੇ ਵਾਰ ਕਹਿ ਹਟਿਆ ਕਿ ਸੁਖਜਿੰਦਰ ਆਈਂ। ਤਾਂ ਮੇਰੇ ਦਿਮਾਗ 'ਚ ਨਾ, ਜਦੋਂ ਵੀ ਮੈਂ ਜੰਗਲ 'ਚ ਜਾਂਦਾ ਨਾ ਬਾਈ ਬੇਲੇ, ਮੈਂ ਇੱਕ ਸਵਾਲ ਕਰਦਾ ਕਿ ਯਾਰ ਕੁਦਰਤ ਨੂੰ ਸਾਫ਼ ਕੌਣ ਕਰਦਾ?
ਹਾਂਜੀ,
ਇੱਥੇ ਕੌਣ ਝਾੜੂ ਮਾਰਦਾ?
ਕੋਈ ਨਹੀਂ।
ਇਹਦਾ ਮਤਲਬ ਇਹ ਆ ਵੀ ਕੁਦਰਤ ਵਾਲੇ ਥਾਂ ਬੰਦਾ ਗੰਦ ਨਹੀਂ ਪਾਉਂਦਾ।
ਬਿਲਕੁਲ, ਉਹ ਹੈ ਹੀ ਸੋਹਣੀ ਆ ਉਹ। ਹਾਂ, ਜਿੱਥੇ ਬੰਦਾ ਜਾਂਦਾ, ਗੰਦ ਉੱਥੇ ਹੀ ਪੈਂਦਾ।
ਉੱਥੇ ਹੀ ਪੈਂਦਾ। ਮਤਲਬ ਦੇਖੋ, ਜੰਗਲ ਆ, ਆਹ ਜੰਗਲ ਆ, ਇੱਥੇ ਝਾੜੂ ਕਿਹਨੇ ਮਾਰਿਆ ਬਈ?
ਕਿਸੇ ਨੇ।
ਦੱਸੋ, ਇਹਨੇ ਕਿਹਨੇ ਸਫਾਈ ਕੀਤੀ ਆ?
ਕਿਸੇ ਨੇ।
ਆਹ ਪਾਣੀ ਆ, ਇਹਨੂੰ ਪਾਣੀ ਕਹਿਣ ਨੂੰ ਦਿਲ ਨਹੀਂ ਕਰਦਾ, ਇਹਨੂੰ ਦਿਲ ਕਰਦਾ ਕਿ ਜਲ ਕਹਵਾਂ।
ਜਲ ਕਹੀਏ।
ਹੈ ਨਾ? ਤੇ ਇਹੀ ਅੱਗੇ ਜਾ ਕੇ ਜਦੋਂ ਲੁਧਿਆਣਾ ਟੱਪ ਗਿਆ ਤੇ ਫਿਰ ਪਾਣੀ ਕਹਿਣ ਨੂੰ ਐਂ ਦਿਲ ਨਹੀਂ ਕਰਦਾ ਕਿ ਜੇ ਪਾਣੀ ਕਹਾਂਗੇ ਤਾਂ ਕੋਈ ਪਾਣੀ ਕਿਸੇ ਤੋਂ ਪੀ ਨਾ ਲਵੇ।
ਪੀ ਨਾ ਲਵੇ ਕਿਤੇ। ਉਹ ਕਹਿੰਦੇ ਆ ਵੀ ਕੈਂਸਰ ਆ, ਨਿਰਾ ਕੈਂਸਰ ਦੱਸਦੇ ਆ।
ਹਾਂ, ਤੇ ਇੱਥੇ ਮੈਨੂੰ ਐਂ ਲੱਗਦਾ ਕਿ ਕੋਈ ਕੈਂਸਰ ਦਾ ਰੋਗੀ ਪੀ ਲੇ ਤਾਂ ਸ਼ਾਇਦ ਕੋਈ ਰੋਗ ਹੀ ਟੁੱਟ ਜੇ।
ਬਿਲਕੁਲ।
ਹੈ ਨਾ ਬਾਈ?
ਤੁਸੀਂ ਦੇਖ ਹੀ ਰਹੇ ਬਾਈ, ਸਾਫ਼ ਕਿੰਨਾ ਏ।
ਬਾਈ, ਕਿਵੇਂ ਜ਼ਿੰਦਗੀ, ਇਸ ਨਾ ਪਿੰਡ ਦੀ ਇੱਕ ਖਾਸੀਅਤ ਦੱਸਾਂ ਬਾਈ ਦੇ ਪਿੰਡ ਦੀ। ਬਾਈ ਦੇ ਪਿੰਡ ਨੂੰ ਤਿੰਨ ਪਾਸਿਓਂ ਦਰਿਆ ਲੱਗਦਾ।
ਬਿਲਕੁਲ, ਤਿੰਨ ਪਾਸੇ ਦਰਿਆ ਏ।
ਹਾਂ ਬਾਈ।
ਬਿਲਕੁਲ।
ਕਿਵੇਂ ਜਦੋਂ ਕੱਟ ਆਫ ਹੋ ਜਾਂਦਾ, ਕਿਵੇਂ ਜ਼ਿੰਦਗੀ ਹੋ ਜਾਂਦੀ ਆ ਉਦੋਂ?
ਬਈ ਵਧੀਆ ਸਾਡੀ ਜ਼ਿੰਦਗੀ ਨਾ, ਵੀ ਸਕੂਨ ਭਰੀ ਆ। ਇੱਥੇ ਨਾ ਦੇਖੋ, ਤੁਸੀਂ ਆਏ ਆ, ਕੋਈ ਬੱਸਾਂ ਦਾ ਰੌਲਾ ਨਹੀਂ, ਕੋਈ ਟਰੱਕਾਂ ਦਾ, ਗੱਡੀਆਂ ਦਾ ਰੌਲਾ ਨਹੀਂ, ਕਿਉਂਕਿ ਇੱਧਰਲੇ ਜੰਦਬੜੀ ਵਾਲੇ ਪਾਸੇ ਨੂੰ ਅੱਡਾ ਰਹਿ ਗਿਆ 4-5 ਕਿਲੋਮੀਟਰ ਤੇ ਇੱਧਰ ਨੂੰ ਭਲਾਣ ਵਾਲੇ ਪਾਸੇ ਨੂੰ ਰਹਿ ਗਿਆ ਬਈ 3 ਕਿਲੋਮੀਟਰ। ਤਾਂ ਆਪੇ ਸੋਚ ਲੈ ਵੀ ਸਾਨੂੰ ਕੋਈ ਟ੍ਰੈਫਿਕ ਨਾਲ ਕੋਈ ਲੈਣਾ ਦੇਣਾ ਨਹੀਂ, ਜਿੱਦਾਂ ਹੁੰਦਾ ਵੀ ਰੌਲਾ ਰੱਪਾ, ਪੋਲਿਊਸ਼ਨ ਇੱਥੇ ਕੋਈ ਨਹੀਂ ਹੈਗਾ, ਵੀ ਕੋਈ ਫੈਕਟਰੀ, ਕੋਈ ਭੱਠਾ ਕੋਈ ਨਹੀਂ ਹੈਗਾ। ਪਿੰਡ ਬਿਲਕੁਲ ਸ਼ਾਂਤ ਹੈ, ਸਕੂਨ ਭਰੀ ਜ਼ਿੰਦਗੀ। ਆਉਂਦੇ ਆ ਇੱਥੇ ਦਰਿਆ 'ਚ ਨਹਾਉਂਦੇ ਆ, ਪੂਰਾ ਹਰਿਆ ਭਰਿਆ, ਅੱਖਾਂ ਹੀ ਹਰੀਆਂ ਰਹਿੰਦੀਆਂ ਨੇ।
ਬਹੁਤ ਜ਼ਿਆਦਾ ਮੋਬਾਈਲਾਂ ਦੀ ਰੇਂਜ ਨਹੀਂ।
ਹਾਂ, ਇਹ ਵੀ ਹੈ।
ਬਹੁਤ ਜ਼ਿਆਦਾ ਇੱਥੇ
ਸੁੱਖ ਸਹੂਲਤਾਂ ਵੀ ਬਹੁਤੀਆਂ ਨਹੀਂ ਹੈਗੀਆਂ।
ਜੇ ਤੁਸੀਂ ਕਹੋਗੇ ਕਿ ਇਹਨਾਂ ਨੇ ਕੇਬਲਾਂ, ਟੀਵੀ ਇਹ ਹੁਣੇ ਜਿਹੇ ਆਏ ਆ, ਪਹੁੰਚੇ ਆ।
ਨਾ, ਉਹ ਕਦੇ ਕੇਬਲ ਤਾਂ ਇਹ ਡਿਸ਼ਾਂ ਵਾਲਾ ਹੀ ਕੰਮ ਆਇਆ ਸਾਡੇ ਸਿੱਧਾ ਹੀ।
ਹਾਂ।
ਕੇਬਲਾਂ ਕੂਬਲਾਂ ਵਾਲਾ ਤਾਂ ਪੁੱਜਿਆ ਹੀ ਨਹੀਂ।
ਤੇ ਉਹ ਦਰਿਆ ਦੇ ਲੋਕ ਆ, ਪਰ ਇੰਨੇ ਕੁ ਦਿਲ ਦਰਿਆ ਲੋਕ ਆ ਕਿ ਮੈਂ ਪਿੰਡ ਆਇਆ ਤਾਂ ਮੈਨੂੰ ਪਿੰਡ ਆਏ ਦਾ ਐਵੇਂ ਮਤਲਬ welcome ਕੀਤਾ ਜਿਵੇਂ ਕਹਿ ਲਓ ਵੀ ਦੁਨੀਆ ਤੇ ਕੋਈ ਬੰਦਾ ਲੱਭ ਗਿਆ ਹੁੰਦਾ, ਵੀ ਗੁਆਚਿਆ ਵਾ ਸੀ, ਉਹ ਸਾਨੂੰ ਲੱਭ ਗਿਆ, ਹੈ ਨਾ?
ਪ੍ਰਾਹੁਣਾ ਆਇਆ
ਐਵੇਂ ਅਸਲ 'ਚ ਮੈਨੂੰ ਐਂ ਲੱਗਦਾ ਵੀ ਜਿਹੜੇ ਦਰਿਆਵਾਂ ਦੇ ਲੋਕ ਹੁੰਦੇ ਆ, ਉਹ ਵੱਡੇ ਦਿਲ ਦਰਿਆ, ਐਵੇਂ ਤਾਂ ਨਹੀਂ?
ਬਿਲਕੁਲ, ਬਿਲਕੁਲ।
ਦਿਲ ਦਰਿਆ ਕਹਿ ਦਿੰਦੇ ਹਨਾ?
ਹਾਂਜੀ, ਹਾਂਜੀ, ਹਾਂਜੀ।
ਇਹ ਆ ਬਾਈ ਖੇਤਾਂ ਨੂੰ ਜਾਂਦਾ?
ਇਹ ਬਾਈ ਖੇਤਾਂ ਨੂੰ ਜਾਂਦਾ ਜੀ, ਸਾਡੇ ਅੱਗੇ ਖੇਤ ਨੇ ਸਾਰੇ ਪਿੰਡ ਦੇ।
ਖੇਤਾਂ 'ਚ ਵੀ ਤੁਸੀਂ ਤਾਂ ਰੁੱਖਾਂ ਦੀ ਖੇਤ ਕੋਈ ਕਰਦੇ ਆ?
ਬਿਲਕੁਲ ਬਾਈ, ਪੋਪੂਲਰ ਜ਼ਿਆਦਾ ਲਾਉਂਦੇ ਆ।
ਜੀ।
ਤੇ ਝੋਨਾ ਝਾਨਾ ਘੱਟ ਹੀ ਆ ਇੱਥੇ, ਜਦ ਕਿ ਸਾਡੇ ਕੋਲ ਪਾਣੀ ਹੈਗਾ, ਸਭ ਕੁਝ ਹੈਗਾ। ਪਰ ਝੋਨੇ ਵਾਲਾ ਇੱਥੇ ਬਹੁਤਾ ਕਰੇਜ਼ ਨਹੀਂ ਹੈਗਾ। ਮੱਕੀ ਹੋ ਗਈ, ਆਪਣਾ ਆਹ ਪੋਪੂਲਰ ਹੋ ਗਿਆ।
ਹਾਂ।
ਪੋਪੂਲਰ ਦੀ ਖੇਤੀ ਤੁਸੀਂ ਦੇਖਿਆ ਰਸਤੇ 'ਚ ਆਉਂਦੇ ਹੋਏ, ਚਾਰੋਂ ਤਰਫ ਬੂਟਾ ਹੀ ਬੂਟਾ ਲੱਗਿਆ ਵਾ।
ਤੇ ਇਹ ਤਿੰਨ ਪਾਸਿਓਂ ਦਰਿਆ ਲੱਗਦਾ, ਵਿਚਾਲੇ ਪਿੰਡ ਆ। ਬਈ ਕੀ ਹਿਸਟਰੀ ਆ ਮਤਲਬ ਇਹ?
ਇਹ ਬਈ ਸਾਡੇ ਪਿੰਡ ਨੂੰ ਕਹਿੰਦੇ ਬੇਲੇ।
ਹਾਂਜੀ।
ਇਹ ਬੇਲੇ ਇੱਕ ਨਹੀਂ ਹੈਗੇ ਆ, ਇਹ ਬੇਲੇ ਹੈਗੇ ਆ ਅੱਠ ਨੌ ਜਿਹੜੇ ਇੱਥੇ ਇਕੱਠੇ ਨੇ।
ਅੱਛਾ ਜੀ।
ਬੇਲਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਹਨੂੰ ਬੇਲੇ ਨੂੰ ਕਹਿੰਦੇ ਜੰਗਲ ਨੂੰ।
ਅੱਛਾ, ਅੱਛਾ, ਤਾਂ ਕਹਿੰਦਾ ਬੇਲੇ ਮੱਝੀਆਂ ਸੀ ਚਾਰਦਾ।
ਹਾਂ ਜੀ, ਬੇਲੇ ਮੱਝੀਆਂ ਸੀ ਚਾਰਦਾ।
ਹਾਂ, ਹਾਂ।
ਬੇਲਿਓਂ ਨਿਕਲਦੇ ਸ਼ੇਰ ਜਾਂ ਕਿੰਨਾ ਕੁਝ ਨਾ ਬੇਲੇ ਬੋਲਿਆ ਜਾਂਦਾ। ਬੇਲੇ ਕਹਿੰਦੇ ਸੀ ਜੰਗਲਾਂ ਨੂੰ। ਫਿਰ ਇਹ ਜੰਗਲ ਤੇ ਇਹ ਸਾਡੇ ਬਜ਼ੁਰਗਾਂ ਨੇ ਆ ਕੇ ਬਈ ਇਹਨੂੰ ਆਬਾਦ ਕੀਤਾ ਤੇ ਉਹਨਾਂ ਨੇ ਜਿਹੜੇ ਆ ਉਹ ਵਸਾਏ ਆ ਇਹ। ਫਿਰ ਉੱਥੇ ਤੇ ਜਿਹੜਾ ਇਹਨਾਂ ਦਾ ਨਾਮ ਹੈ ਬੇਲਾ, ਇਹਦਾ ਸਾਡਾ ਨਾਮ ਰਾਮਗੜ੍ਹ ਬੇਲਾ ਸਾਡੇ ਪਿੰਡ ਦਾ। ਦੂਜੇ ਦਾ ਰੱਖਤਾ ਪੱਤੀ ਦਰਗਾਹੀ, ਪੱਤੀ ਟੇਕ ਸਿੰਘ, ਪੱਤੀ ਜੀਵਨ ਸਿੰਘ, ਠੀਕ ਹੈ ਨਾ, ਸ਼ਿਵ ਸਿੰਘ, ਇਹ ਬੇਲਿਆਂ ਦੇ ਪੱਤੀਆਂ ਵੰਡ ਦਿੱਤੀਆਂ, ਮਤਲਬ ਕਿ ਉਹ ਕਲੋਨੀਆਂ ਕੱਢ ਦਿੱਤੀਆਂ ਇੱਕ ਤਰ੍ਹਾਂ ਦੀਆਂ।
ਠੀਕ ਹੈ ਜੀ, ਠੀਕ ਆ।
ਸੈਕਟਰਾਂ ਵਾਂਗੂ।
ਬਾਈ, ਪਹਿਲਾਂ ਇੱਕ ਗੱਲ ਦੱਸਦੇ ਸੀ ਵੀ ਭਾਖੜਾ ਬਣਨ ਤੋਂ ਪਹਿਲਾਂ ਇਹ ਰੁੜ੍ਹ ਜਾਂਦੇ ਸੀਗੇ ਪਿੰਡ।
ਬਈ ਬਿਲਕੁਲ, ਕਿਉਂਕਿ ਜਦ ਉਦੋਂ ਦਾ ਸਤਲੁਜ ਜਿਹੜਾ ਵਗਦਾ ਹੀ ਬੜਾ ਲੰਬਾ ਸੀ।
ਜੀ।
ਸਤਲੁਜ ਵਗਦਾ ਹੀ ਬੜਾ ਲੰਬਾ ਸੀ, ਉਹ ਅਨੰਦਪੁਰ ਸਾਹਿਬ ਦੇ ਲਾਗੇ ਲੱਗਦਾ ਸੀ, ਇੱਧਰ ਉਹ ਜੰਦਬੜੀ ਵਾਲੇ ਪਾਸੇ ਨੂੰ, ਇੱਧਰ ਭਲਾਣ ਵਾਲੇ ਪਾਸੇ ਨੂੰ।
ਇਹ ਵਾਇਆ ਬਠਿੰਡਾ, ਜੋਧਪੁਰ ਵੱਲ ਨੂੰ, ਬੀਕਾਨੇਰ ਵੱਲ ਨੂੰ ਜਾਂਦਾ ਸੀ।
ਬਿਲਕੁਲ, ਵਾਇਆ ਬਠਿੰਡਾ ਵਗਦਾ ਰਿਹਾ ਸਤਲੁਜ ਤਾਂ।
ਜੀ ਹਾਂ।
ਜਿਹੜਾ ਪੁਰਾਣਾ ਸਤਲੁਜ ਦਾ ਅਗਰ ਜਿਓਗ੍ਰਾਫੀ ਦੇਖੀਏ ਤਾਂ ਉਹ ਇੱਥੋਂ ਹੁੰਦਾ ਹੋਇਆ ਬਠਿੰਡੇ ਹੋ ਜਾਂਦਾ ਸੀ, ਤੁਹਾਡੇ ਪਿੰਡਾਂ ਵਿੱਚੋਂ ਲੰਘਦਾ।
ਸਾਡੇ ਪਿੰਡ ਵਿੱਚ ਦੀ ਸਤਲੁਜ ਲੰਘਦਾ ਸੀ। ਮਤਲਬ ਕਿਤੇ ਨਾ ਕਿਤੇ ਨਾ ਸ਼ਾਇਦ ਬੇਲੇ ਬਾਈ, ਮੈਂ ਤੇਰੇ ਕੋਲ ਤਾਂ ਆਇਆ ਵੀ ਸ਼ਾਇਦ ਕੋਈ ਆਪਣੀ ਪੁਰਾਣੀ ਸਾਂਝ ਆ। ਸ਼ਾਇਦ ਤੁਹਾਡੇ ਬਜ਼ੁਰਗਾਂ ਦਾ ਪਾਣੀ ਕਦੇ ਸਾਡੇ ਬਜ਼ੁਰਗਾਂ ਨੇ ਵੀ ਪੀਤਾ ਹੋਇਆ।
ਸਹੀ ਗੱਲ ਹੈ ਵੀਰੇ।
ਹੈਂ?
ਸਹੀ ਗੱਲ ਹੈ।
ਸ਼ਾਇਦ ਅਸੀਂ ਕੋਈ ਤੁਹਾਡਾ ਜਦੋਂ ਉੱਧਰੋਂ ਬਾਪੂ ਨੇ ਐਂ ਚੂਲੀ ਭਰੀ ਹੋਊਗੀ, ਉੱਧਰੋਂ ਗਾਂਹ ਜਾ ਕੇ ਉਹੀ ਪਾਣੀ ਸਾਡੇ ਬਾਪੂ ਨੇ ਵੀ ਚੂਲੀ ਭਰੀ ਹੋਊਗੀ।
ਬਿਲਕੁਲ, ਵੀ ਵਗਦਾ ਤਾਂ ਆਹੀ ਰਿਹਾ ਨਾ ਉੱਥੇ ਨੂੰ।
ਹਾਂ, ਤੇ ਇਹ ਸ਼ਾਇਦ ਸਾਡੀ ਇਹ ਸਾਂਝ ਹੋਊਗੀ।
ਬਿਲਕੁਲ, ਬਿਲਕੁਲ, ਪਾਣੀਆਂ ਦੀ ਸਾਂਝ ਹੈ।
ਹਨਾ, ਤੇ ਪਾਣੀਆਂ ਦੀ ਸਾਂਝ ਤਾਂ ਸਾਡੀ ਯਾਰ ਤਾਰੋਂ ਪਾਰ ਵੀ ਹੈ।
ਤਾਰੋਂ ਪਾਰ ਵੀ ਬੜੀ ਹੈ, ਉੱਧਰ ਵੀ ਸਾਡੇ ਹੀ ਜਾਂਦਾ ਹੈ। ਸਤਲੁਜ ਜਾਂਦਾ ਬਈ, ਇਹ ਦੇਖੋ ਇੱਥੋਂ ਸ਼ੁਰੂ ਹੁੰਦਾ ਤਿੱਬਤ ਤੋਂ। ਸਤਲੁਜ ਸ਼ੁਰੂ ਹੋ ਕੇ ਇੱਥੋਂ ਬਿਆਸ ਮਿਲ ਜਾਂਦਾ ਹਰੀਕੇ, ਇੱਥੋਂ ਪਾਰ ਕਰਕੇ ਸੁਲੇਮਾਨਕੀ ਬਾਰਡਰ ਤੇ ਪਾਕਿਸਤਾਨ ਚ ਐਂਟਰੀ ਹੋ ਗਿਆ, ਫਿਰ ਪਾਕਿਸਤਾਨ ਅੱਧਾ ਪਾਰ ਕਰਦਾ, ਸਿੰਧ ਚ ਗਿਰਦਾ ਜਾ ਕੇ। ਕਿੰਨਾ ਮੁਲਕ ਜਿਹੜਾ ਉਹ ਇਹ ਦਰਿਆ ਸਤਲੁਜ ਨੂੰ ਪੀਂਦਾ ਯਾਰ।
ਇੱਕ ਗੱਲ ਹੋਰ ਦੇਖ ਬਾਈ, ਹੁਣ ਪੂਰਾ ਮੀਂਹ ਪਿਆ ਹੋਇਆ ਪਹਾੜਾਂ ਤੇ।
ਹਾਂਜੀ।
ਪਹਾੜਾਂ 'ਚ ਜਦੋਂ ਸਾਡੇ ਕੋਲ ਬਹੁਤ ਲਾਲ ਜਿਹਾ ਪਾਣੀ ਜਾਂਦਾ, ਜਦੋਂ ਲਾਲ ਜਾਂ ਕਾਲਾ ਪਾਣੀ ਜਾਂਦਾ, ਹਨਾ?
ਹਾਂਜੀ।
ਪਰ ਇੱਥੇ ਦੇਖੋ ਪੂਰਾ ਹਜੇ ਵੀ ਸਾਫ਼ ਆ ਯਾਰ ਪੂਰਾ ਪਾਣੀ। ਦਿਲ ਕਰਦਾ ਵੀ ਐਂ ਹਨਾ, ਬੂਟ ਬਾਟ ਲਾਹ ਕੇ ਬੰਦਾ ਵਿੱਚ ਹੀ ਵੜ ਜੇ, ਹਨਾ?
ਹੋਰ ਕੀ ਹੈ।
ਹੈਂ?
ਪਾਣੀ ਠੰਡਾ ਹੀ ਬੜਾ ਬਾਈ।
ਪਾਣੀ ਯਾਰ ਤੁਸੀਂ ਨਾ ਹੁਣ ਪ੍ਰੀਤ, ਅੱਜ ਆਪਾਂ ਥਰਮਾਮੀਟਰ ਲਿਆਉਣਾ ਸੀ ਨਾਲ ਚੱਕ ਕੇ ਓਏ।
ਤਾਪਮਾਨ ਨਾਪਣੇ ਵਾਲਾ।
ਹਾਂ ਬਈ ਤੁਸੀਂ ਪੈਰ, ਓ ਹੋ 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 ਹੋ, ਸਿੱਧਾ ਚਿਲਡ ਮੂਡ ਹੀ ਹੈ।
ਸਹੀ ਗੱਲ ਹੈ।
ਬੜਾ ਨੈਕਸਟ ਲੈਵਲ ਪਾਣੀ। ਪ੍ਰੀਤ, ਫਰਿੱਜ ਨਹੀਂ ਠੰਡਾ ਕਰਦੀ ਇੰਨਾ ਓਏ।
ਆ ਦੇਖੋ ਥੱਲੇ ਪੱਥਰ ਗਿਣ ਲਓ ਭਲਾ ਤੁਸੀਂ।
ਓ ਹੋ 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 ਹੋ। ਯਾਰ ਉਹੀ ਗੱਲ ਆ। ਇਹਨੂੰ ਯਾਰ ਨਾ ਜਦੋਂ ਆਹ ਇੰਨੀਆਂ ਜੜਾਂ ਦੇ ਵਿੱਚ ਦੀ, ਪੱਥਰਾਂ ਵਿੱਚ ਦੀ, ਰੇਤੇ ਵਿੱਚ ਦੀ ਇਹ ਪਾਣੀ ਐਵੇਂ ਐਵੇਂ ਹੋ ਕੇ ਸਰਕੂਲੇਟ ਹੋ ਕੇ ਲੰਘਦਾ ਤੇ ਉਹ ਸਾਫ਼ ਬਣ ਜਾਂਦਾ
ਬਈ ਕਿੰਨੀਆਂ ਜੜੀਆਂ ਬੂਟੀਆਂ ਇਹ ਚ ਮਿਲਦੀਆਂ ਹੋਣੀਆਂ। ਹਾਂ। ਕਹਿੰਦੇ ਹੁੰਦੇ ਜੜੀਆਂ ਬੂਟੀਆਂ ਦਾ ਰਸ ਕਿਤੇ ਉਹਨਾਂ ਦਾ ਕੁਛ ਤਾਂ ਲੱਗਦਾ ਹੀ ਆ, ਪਹਾੜੀ ਜੜੀ ਬੂਟੀਆਂ ਕਿੰਨੀਆਂ ਆਉਂਦੀਆਂ ਇਹ ਚ। ਜਿਹੜੀਆਂ ਪਹਾੜ ਦੇ ਤਿੱਬਤ ਤੋਂ ਨਿਕਲਦਾ ਬਾਈ ਇਹ, ਕਿੱਥੇ ਤਿੱਬਤ ਚੋਂ ਹੁੰਦਾ ਹੋਇਆ ਵਾਇਆ ਉਧਰ ਹਨਾ ਬਿਲਾਸਪੁਰ, ਸ਼ਿਮਲਾ, ਉਧਰ ਮਨਾਲੀ ਦਾ ਪਾਣੀ ਸਾਰਾ ਇਹ ਚ ਨੂੰ ਆਉਂਦਾ। ਕਿੰਨੇ ਪੂਰਾ ਹਿਮਾਚਲ ਗਾਂਹਦਾ ਹੋਇਆ ਇਹ ਇੱਥੇ ਆ ਕੇ ਨਿਕਲਦਾ ਇਹ ਗੋਬਿੰਦ ਸਾਗਰ ਝੀਲ। ਬਈ ਕਿੰਨੀਆਂ ਇਹ ਚ ਉੱਥੇ ਦੀਆਂ ਜੜੀਆਂ ਬੂਟੀਆਂ ਆਈਆਂ ਹੋਣੀਆਂ।
ਹਾਂ, ਕੁਦਰਤ ਦਾ ਕਿੱਡਾ ਵਰਦਾਨ ਆ।
ਸਹੀ ਗੱਲ ਹੈ ਜੀ।
ਤੇ ਉਦੋਂ ਬਾਅਦ ਫਿਰ ਸਾਰੀਆਂ ਜੜੀਆਂ ਬੂਟੀਆਂ ਨੂੰ ਗਾਂਹ ਜਾ ਕੇ ਲੁਧਿਆਣੇ ਵਾਲੀਆਂ ਫੈਕਟਰੀਆਂ ਉਹਨਾਂ ਦੀ ਮਾਂ ਭੈਣ ਇੱਕ ਕਰ ਦਿੰਦੀਆਂ।
ਉਹ ਏਦਾਂ ਹੀ ਐਸੀ ਤੈਸੀ ਫੇਰਦੀਆਂ, ਉਹ ਕਹਿੰਦੇ ਵੀ ਆਹ ਲਓ ਤੁਹਾਡੀਆਂ ਜੜੀਆਂ ਬੂਟੀਆਂ ਗਈਆਂ ਘਾਹ ਲੈਣ।
ਫਿਰ ਸਾਰੀਆਂ ਜੜੀਆਂ ਬੂਟੀਆਂ ਵਿਚਾਰੀਆਂ। ਫਿਰ ਤੂੰ ਦੇਖ ਕੁਦਰਤ ਦੀ ਖੂਬਸੂਰਤੀ ਦੇਖ ਬੇਲੇ ਬਾਈ। ਫਿਰ ਪਰਮਾਤਮਾ ਕੀ ਕਰਦਾ ਕਿ ਅੱਗੇ ਗਾਂਹ ਹਰੀਕੇ ਤੋਂ ਲੰਘਣ ਤੋਂ ਬਾਅਦ ਉਹ ਵਿਚਾਰਾ ਫਿਰ ਪ੍ਰੋਸੈਸ ਸ਼ੁਰੂ ਕਰਦਾ, ਰੇਤੇ 'ਚ ਖਹਿੰਦਾ, ਕਿਨਾਰਿਆਂ ਨਾਲ ਖਹਿੰਦਾ, ਜੜ੍ਹਾਂ ਨਾਲ ਖਹਿੰਦਾ, ਫਿਰ ਗਾਂਹ ਜਾ ਕੇ ਰਾਜਸਥਾਨ ਵਾਲਿਆਂ ਨੂੰ ਫਿਰ ਮਾੜਾ ਮੋਟਾ ਪੀਣ ਜੋਗਾ ਕਰਕੇ ਫਿਰ ਵੀ ਦੇ ਦਿੰਦਾ।
ਸਹੀ ਗੱਲ ਹੈ।
ਪਰ ਜੇ ਕਿਤੇ ਆਹ ਡਾਇਰੈਕਟ ਜਾਣਾ ਹੋਵੇ, ਉਮਰਾਂ ਵੱਧ ਜਾਣ ਲੋਕਾਂ ਹੈਂ।
ਕਿਆ ਬਾਤ ਹੈ। ਹੋਰ। ਬਾਈ, ਮੈਂ ਕਹਿੰਦਾ ਵੀ ਕਿੱਥੇ ਨੂੰ ਯਾਰ ਬਿਮਾਰੀ, ਮੈਂ ਕੱਲ੍ਹ ਪਰਸੋਂ ਦੀ ਵੀਡੀਓ ਦੇਖੀ ਨਾ, ਕਹਿੰਦੇ ਹੈਗਾ ਸਤਲੁਜ ਕੈਂਸਰ ਦਾ ਕਾਰਨ, ਕੈਂਸਰ ਦਾ ਕਾਰਨ। ਉਹ ਬਾਈ ਅਸਲੀ ਸਤਲੁਜ ਤਾਂ ਆਹ ਹੈ। ਉਹ ਤਾਂ ਜੇ ਉੱਥੋਂ ਤੁਸੀਂ ਬੰਦ ਕਰਵਾ ਦਿਓ ਫੈਕਟਰੀਆਂ ਦਾ ਪਾਣੀ ਗਿਰਨਾ, ਇਹ ਜਾਵੇ ਪੂਰਾ ਉੱਥੇ ਤੱਕ ਸਾਫ਼, ਕਿਹਨੂੰ ਕੈਂਸਰ ਹੋ ਜਾਣਾ।
ਆਹਾ ਜਾਵੇ, ਆ ਯਾਰ ਜਿਹੜੇ ਆ ਇੱਕ ਇੱਕ ਬੱਟਾ ਵੀ ਆ ਨਾ, ਇਹ ਵੀ ਮੈਡੀਸਨ ਆ, ਇਹਦੇ ਨਾਲ ਦੀ ਐ ਲੰਘਿਆ ਇਹਦੇ ਚ ਪਤਾ ਨਹੀਂ ਹਾਂ, ਇਹ ਗੋਲ ਹੋ ਜਾਂਦੇ ਆ ਪਾਣੀ ਦੇ ਕਟਾਅ ਨਾਲ।
ਰਗੜੇ ਜਾਂਦੇ ਆ। ਬਿਲਕੁਲ ਬਿਲਕੁਲ ਵੀਰੇ।
ਆ ਕੁਦਰਤੀ
ਇਹ ਤਰਾਸ਼ੇ ਜਾਂਦੇ ਆ, ਤਰਾਸ਼ੇ ਜਾਂਦੇ ਆ ਨਾ।
ਹਨਾ, ਆ ਕੁਦਰਤੀ ਪੱਥਰ ਆ, ਲੋਕ ਇਹੋ ਜਿਹੇ ਪੱਥਰ ਨਾ
ਉਹ ਬਾਈ ਐਮਾਜ਼ੋਨ ਤੇ ਵਿਕਦੇ ਆ।
ਹਾਂ, ਐਮਾਜ਼ੋਨ ਤੇ।
90-90 ਰੁਪਏ ਦੇ ਵਿਕਦੇ ਆ। ਮੈਂ ਕਈ ਇੱਕ ਦਿਨ ਸੋਚਦਾ, ਮੈਂ ਕਿਹਾ ਯਾਰ ਮੈਂ ਐਮਾਜ਼ੋਨ ਤੇ ਨਾ ਪਾਣ ਲੱਗਾ ਪੱਥਰ ਚੁੱਕ ਚੁੱਕ ਕੇ। 90-90 ਰੁਪਏ ਦੇ ਵਿਕਦੇ ਬਾਈ।
ਹਾਂ, ਐਵੇਂ ਵਿਕਦੇ ਆ। ਯਾਰ ਇੱਕ ਗੱਲ ਮੈਨੂੰ ਹੋਰ ਯਾਰ ਵਧੀਆ ਲੱਗੀ ਵੀ ਤੁਹਾਡੇ ਪਿੰਡ ਦੇ ਜਵਾਕਾਂ ਨੂੰ ਨਹਾਉਣ ਦੀ ਭੁੱਖ ਤਾਂ ਨਹੀਂ ਰਹਿੰਦੀ ਹੋਊਗੀ, ਜਿਵੇਂ ਵੀ ਸਾਨੂੰ ਉਹ ਵੰਡਰਲੈਂਡ ਜਾਣਾ ਪੈਂਦਾ, ਹੋਰ ਜਾਣਾ
ਪੈਂਦਾ। ਲੋੜ ਹੀ ਨਹੀਂ। ਮੈਂ ਕਹਿੰਦਾ ਤੁਹਾਨੂੰ ਮੈਂ ਵੀਡੀਓ ਭੇਜੀ ਦੀਆਂ ਆ, ਵਿੱਚ ਐਡ ਕਰ ਦਿਓ ਵੀਡੀਓ ਤੁਸੀਂ। ਉਹ ਤੁਸੀਂ ਦੇਖਿਆ ਨਹੀਂ ਆ ਜਿੱਦਣ ਹੁਣ ਵੀ ਬੈਠੇ ਆ ਨਾ ਬੂਟੇ ਥੱਲੇ, ਇਹ ਨਹਾ ਕੇ ਬੈਠ ਗਏ ਆ ਬੂਟੇ ਥੱਲੇ। ਬਸ ਮੁੜ ਕੇ ਜਦ ਕਿ ਗਰਮੀ ਲੱਗਣੀ ਫੇਰ ਨਹਾ ਲੈਣਾ। ਦਿਹਾੜੀ ਦਾ ਬਾਈ ਦੋ ਵਾਰ ਤਾਂ ਸਾਰੇ ਪਿੰਡ ਨੇ ਨਹਾਈ ਜਾਣਾ ਇੱਥੇ, ਸਵੇਰੇ ਨਾਲੇ ਸ਼ਾਮ।
ਹਾਂ,
ਆਪੇ ਸਾਰੀ ਰਾਤ ਮੈਂ ਠੰਡ ਲੱਗਣੀ ਆ।
ਬਾਈ ਜਿਹੜੇ ਖੇਤੀ ਕਰਦੇ ਆ ਇੱਥੇ ਲੋਕ, ਪਾਪੂਲਰ ਦੀ, ਉਹ ਤਕਰੀਬਨ ਮਤਲਬ ਕਣਕ ਝੋਨੇ ਦੇ ਬਰਾਬਰ ਜੇ ਇਹਦੇ ਕੋਈ ਮਤਲਬ ਫਸਲ ਬੈਨੀਫਿਟਡ
ਹਾਂਜੀ, ਬਾਈ? ਬਿਲਕੁਲ ਬਰਾਬਰ ਹੀ ਹੈ, ਤੇ ਚਲੋ ਉਹਦੇ ਨਾਲੋਂ ਮਿਹਨਤ ਘੱਟ ਆ ਤੇ ਕਮਾਈ ਵੀ ਉਨੀ ਹੋਈ ਜਾਂਦੀ ਆ।
ਤੇ ਇੱਕ ਹੋਰ ਵੀ ਗੱਲ ਮੈਨੂੰ ਲੱਗਦਾ ਤੁਹਾਡੀ ਖੇਤੀਬਾੜੀ ਦੇ ਵਿੱਚ ਇੱਥੇ ਬਈ ਲਾ ਕੇ ਪਾਪੂਲਰ ਬੰਦਾ ਆਪ ਕਿਸੇ ਹੋਰ ਕੰਮ ਤੇ ਲੱਗ ਜਾਂਦਾ।
ਜੀ ਹਾਂ ਬਿਲਕੁਲ, ਹਾਂਜੀ। ਪਪੂਲਰ ਦਾ ਬਾਈ ਪਤਾ ਕਿੱਦਾਂ ਨਾ, ਆ ਦੇਖੋ ਗਰਮੀਆਂ ਦਾ ਜਿਹੜਾ 2 ਕੁ ਮਹੀਨੇ ਹੁੰਦੇ ਨਾ, ਜਿੱਦਾਂ ਵੀ ਆ ਜਦੋਂ ਮੀਂਹ ਮੂੰਹ ਨਹੀਂ ਪੈਂਦੇ, ਉਹਨਾਂ ਮਹੀਨੇ 'ਚ ਮਾੜੀ ਮੋਟੀ ਦੇਖਭਾਲ ਕਰਨੀ ਪੈਂਦੀ ਹੈ, ਪਾਣੀ ਪੂਣੀ ਦੇਣੇ ਪੈਂਦੇ ਆ। ਨਹੀਂ ਬਹੁਤਾ ਐਡਾ ਨਹੀਂ ਹੈ, ਕਿਉਂਕਿ ਪਪੂਲਰ ਦੇ ਵਿੱਚ ਵੀ ਤਾਂ ਫਸਲ ਹੋਈ ਜਾਂਦੀ ਆ, ਚੌਥੇ ਸਾਲ ਨਹੀਂ ਹੁੰਦੀ। ਬਾਕੀ ਤਾਂ ਕੱਢੀ ਜਾਂਦੇ ਫਸਲਾਂ, ਕਣਕ ਵੀ ਹੋਈ ਜਾਂਦੀ ਹੈ।
ਹਾਂ, ਤੇ ਚੌਥੇ ਪੰਜਵੇਂ ਸਾਲ ਊਂ ਵੀ ਟੋਕਰਾ ਰੁਪਈਆਂ ਦਾ ਭਰ ਜਾਂਦਾ।
ਹਾਂ, ਫਿਰ ਉਹ ਇਕੱਠੇ ਹੀ ਆ ਜਾਂਦੇ ਆ।
ਹਨਾ। ਤੇ ਨਾਲੇ ਇੱਕ ਗੱਲ ਹੋਰ ਆ, ਵਾਤਾਵਰਨ ਵਧੀਆ ਯਾਰ ਤੁਹਾਡੇ, ਰੁੱਖਾਂ ਦੀ ਕਮੀ ਕੋਈ ਨਹੀਂ। ਆਹ ਦੇਖ ਇੱਧਰੋਂ ਕਿੱਧਰੋਂ ਤੁਰਿਆ ਆਉਂਦਾ ਪ੍ਰੀਤ, ਦੇਖ ਓਏ ਬੰਦਾ, ਆਹ ਜ਼ੂਮ ਕਰ ਬੰਦੇ ਤੇ। ਲੈ।
ਬਈ ਖੇਤੋਂ ਆਇਆ ਹੋਣਾ।
ਬਾਈ ਖੇਤੋਂ ਆਇਆ?
ਹਾਂ, ਖੇਤੋਂ ਆਇਆ।
ਇੱਧਰ ਜਾਂਦਾ ਮੋਟਰਸਾਈਕਲ ਨਹੀਂ ਲੰਘਦਾ ਹੋਣਾ।
ਮੋਟਰਸਾਈਕਲ ਇੱਥੇ ਖੜਾ ਹੁੰਦੇ ਆ।
ਹਾਂ।
ਇਹ ਪਿੰਡ ਦਾ ਹੀ ਮੁੰਡਾ ਹੈ। ਕਿਆ ਕਰਿਆ ਆਇਆ ਗੋਪੀ?
ਸਤਿ ਸ੍ਰੀ ਅਕਾਲ ਵੀਰੇ।
ਕਿਆ ਕਰਿਆ ਆਇਆ?
ਅੱਛਾ, ਖੁੰਡੇ ਗੱਡਿਆ ਕਰਦੇ ਇੱਥੇ ਨਾ ਬਾਈ। ਸਾਡੇ ਜਾਨਵਰ ਬਹੁਤ ਪੈਂਦਾ।
ਹਾਂ।
ਫਿਰ ਉਹ ਤਾਰਾਂ ਲਾਣੀਆਂ ਪੈਂਦੀਆਂ ਨੇ ਆਲੇ ਦੁਆਲੇ, ਕਿਉਂਕਿ ਜਾਨਵਰ ਬਹੁਤ ਆ ਨਾ ਇੱਥੇ, ਹੁਣ ਖੁੱਲ੍ਹਾ ਕੰਮ ਹੈ। ਬੈਨਾ, ਸੂਰ।
ਅੱਛਾ, ਜਿਹੜੇ ਜੰਗਲੀ ਆ?
ਜੰਗਲੀ ਦੇ ਸਾਰਾ ਕੁਛ।
ਜੰਗਲੀ ਜਾਨਵਰ ਆ ਜਾਂਦੇ ਆ?
ਉਹ ਬਾਈ ਫਿਰੀ ਜਾਂਦੇ ਇੱਥੇ ਹੀ ਏਦਾਂ ਹੀ।
ਜਿਹੜੇ ਸ਼ਾਕਾਹਾਰੀ ਤਾਂ ਆ ਜਾਂਦੇ ਆ, ਕੋਈ ਮਾਸਾਹਾਰੀ ਵੀ ਆ ਜਾਂਦਾ, ਕੋਈ ਚੀਤਾ, ਕੋਈ ਹੋਰ?
ਨਹੀਂ ਬਾਈ, ਉਦਾਂ ਦਾ ਨਹੀਂ ਹਜੇ ਤੱਕ ਮਤਲਬ ਕਿ ਆਇਆ ਹੈਗਾ।
ਹਾਂ।
ਉਦਾਂ ਕਦੇ ਕਦਾਏ ਜਦੋਂ ਥੱਲੇ ਉਤਰ ਜਾਂਦੇ ਪਹਾੜਾਂ 'ਚ ਉੱਪਰ ਚੜ੍ਹ ਚੁੜ ਜਾਂਦੇ, ਉਦਾਂ ਨਹੀਂ ਕਦੇ ਦੇਖਿਆ ਅਸੀਂ।
ਇੱਧਰ ਨਹੀਂ ਆਉਂਦੇ, ਉਹਨਾਂ ਨੂੰ ਪਤਾ ਵੀ ਸਾਡੇ ਨਾਲੋਂ ਜ਼ਿਆਦਾ ਖਤਰਨਾਕ ਜਾਨਵਰ ਇੱਧਰ ਜ਼ਿਆਦਾ ਆ, ਪਹਿਲਾਂ ਬੈਠੇ ਆ।
<laughs> ਪਹਿਲਾਂ ਹੀ ਬੈਠੇ ਆ, ਕਿਉਂਕਿ ਉੱਦੇ ਹੋਰ ਹੈਗੇ ਜਾਨਵਰ ਵੀਰੇ, ਜਿੱਦਾਂ ਆਪਣਾ ਸੂਰ ਹੋ ਗਿਆ, ਬਾਰਾਸਿੰਗਾ ਹੋ ਗਿਆ, ਬੈਨਾ ਹੋ ਗਿਆ, ਇਹ ਬੜੇ ਆ।
ਅੱਛਾ, ਇਹ ਆ ਜਾਂਦੇ ਆ।
ਇਹ ਹੈਗੇ ਕਿਉਂਕਿ ਵੀ ਫਸਲਾਂ ਫੁਸਲਾਂ ਬਰਬਾਦ ਕਰਦੇ ਆ। ਹੁਣ ਇਹ ਮੁੰਡੇ ਜਦੋਂ ਤਾਰ ਲਾ ਕੇ ਆਇਆ, ਖੁੰਡੇ ਗੱਡ ਦਿੱਤੇ ਆ, ਤਾਰ ਲਾਣੀ ਹੈ ਇੱਧਰ ਖੇਤ ਆ ਸਾਰਾ।
ਇੱਧਰ ਤੇ ਜਦੋਂ ਬਾਈ ਇਹ ਪਾਣੀ ਕਿੰਨਾ ਕੁ ਉੱਚਾ ਹੋ ਜਾਂਦਾ ਜਦੋਂ ਪੂਰਾ ਵਗਦਾ ਹੁੰਦਾ?
ਬਈ ਇਹ ਉੱਥੇ ਤਾਂ ਵੱਧ ਜਾਂਦਾ ਹੈ, ਇੱਥੇ ਇੰਨਾ ਕੁ ਹੋ ਜਾਂਦਾ ਹੈ ਵੀ ਲਾ ਲੈ ਲੱਕ ਲੱਕ ਪਾਣੀ ਇੰਨਾ ਇੰਨਾ ਤਾਂ ਹੋ ਹੀ ਜਾਂਦਾ ਹੈ।
ਆਹ ਬੁਰਜੀ ਕਾਹਦੀ ਆ?
ਇਹ ਤਾਂ ਬਾਈ ਉਹ ਪੁਲੀ ਥੱਲੇ ਪਾਉਣ ਨੂੰ ਲਿਆਂਦੀ ਰਹੀ, ਪਰ ਇਹ ਇਹੋ ਜਿਹਾ ਸਿਸਟਮ ਜਿਹਾ ਬਣਿਆ ਨਹੀਂ ਹੈਗਾ ਵੀ ਤਾਂ ਇੱਥੇ ਖੜੀ ਹੈ ਇਹ।
ਨਹੀਂ, ਇਹ ਲਿਆਂਦੀ ਕਾਹਦੇ ਨਾਲ ਤੁਸੀਂ ਚੱਕ ਕੇ?
ਇਹ ਬਈ ਟਰਾਲੀ 'ਚ ਰੱਖ ਕੇ।
ਆ ਗਈ ਹੋਊਗੀ ਇਹ।
ਹੋਰ।
ਉਹਦੇ ਥੱਲੇ ਪਾਉਣ ਨੂੰ ਲਿਆਂਦੀ ਸੀ?
ਹਾਂਜੀ ਹਾਂਜੀ।
ਕਿੰਨਾ ਕੁ ਉੱਚਾ ਵਗਣ ਲੱਗ ਜਾਂਦਾ? ਇੰਨਾ ਉੱਚਾ ਵਗਣ ਲੱਗ ਜਾਂਦਾ ਬਾਈ ਪਾਣੀ?
ਬਿਲਕੁਲ ਬਿਲਕੁਲ ਵੀਰੇ। ਉਹ ਪੁਲੀ ਦੇ ਬਰਾਬਰ ਵੱਜਦਾ। ਥੋੜੇ ਦਿਨ ਪਹਿਲਾਂ ਪਾਣੀ ਵਧਿਆ, ਉਹ ਪੁਲੀ ਦੇ ਐਨ ਬਰਾਬਰ ਵੱਜਣ ਲੱਗ ਪਿਆ ਤਾਂ।
ਬਾਈ ਐਵੇਂ ਹੁੰਦਾ ਵੀ ਜਿਵੇਂ ਮੰਨ ਲਓ ਆਹ ਝਰਨਾ ਜਿਹੜਾ ਆਹ ਤੁਹਾਡੇ ਵਗਦਾ, ਵੀ ਜਿਵੇਂ ਲੋਕਾਂ ਸੁਣਦੇ ਆ ਬੱਦਲ ਫਟ ਗਿਆ, ਇੱਕੇ ਦਮ ਪਾਣੀ ਆ ਗਿਆ, ਐਵੇਂ ਨਹੀਂ ਹੁੰਦਾ, ਹੌਲੀ ਹੌਲੀ ਚੜਦਾ?
ਹਾਂਜੀ। ਨਾ ਵੀਰੇ, ਇਦਾਂ ਨਹੀਂ ਹੁੰਦਾ। ਸਾਡੇ ਵੀਰੇ ਪਾਣੀ ਜਿਹੜਾ ਆਣਾ ਨਾ,
ਹਾਂ।
ਸਾਡੇ ਵੀਰੇ ਜਿਹੜਾ ਪਾਣੀ ਆਉਂਦਾ ਨਾ, ਉਹ ਆਉਂਦਾ ਹੈਗਾ ਭਾਖੜੇ ਤੇ ਜਦ ਗੇਟ ਖੁੱਲ੍ਹਦੇ ਆ। ਫਿਰ ਜਦੋਂ ਭਾਖੜੇ ਨਾਲ ਗੇਟ ਖੋਲ੍ਹਣੇ ਹੁੰਦੇ ਨਾ, ਤਾਂ ਉਹ ਪਹਿਲਾਂ ਬਈ ਅਨਾਉਂਸਮੈਂਟਾਂ ਕਰਾ ਦਿੰਦਾ ਪਿੰਡ 'ਚ ਵੀ ਅਸੀਂ ਬਈ ਪਾਣੀ ਛੱਡਣੇ ਵਾਲੇ ਆ, ਵੀ ਅਸੀਂ ਸਵੇਰ ਨੂੰ ਗੇਟ ਖੋਲ੍ਹਣੇ, ਤੁਸੀਂ ਆਪਣਾ ਖੇਤਾਂ ਵੱਲ ਨਾ ਜਾਇਓ ਤੇ ਆਪਣਾ ਦਰਿਆ ਤੋਂ ਦੂਰ ਰਹੋ।
ਜੀ ਜੀ। ਹਾਂ, ਵੀ ਆਪਦੇ ਤਕੜੇ ਹੋ ਜਾਓ। ਹੂੰ ਹੂੰ
ਉਹ ਪਹਿਲਾਂ ਅਨਾਉਂਸਮੈਂਟਾਂ ਕਰਦੇ ਨੇ। ਸਾਡਾ ਇੱਕਦਮ ਪਾਣੀ ਨਹੀਂ ਆਉਂਦਾ, ਕਿਉਂਕਿ ਖੋਲ੍ਹਣ ਉਹ ਸਾਡਾ ਆਉਣਾ ਗੇਟਾਂ ਥੱਲੋਂ ਪਾਣੀ, ਗੇਟ ਲਾਏ ਨਾ ਨੰਗਲ ਡੈਮ ਤੇ, ਤਾਂ ਉਹ ਜਦ।
ਹੂੰ ਹੂੰ ਹੂੰ। ਤੇ ਪੀਣ ਨੂੰ ਪਾਣੀ ਬਾਈ ਤੁਸੀਂ ਧਰਤੀ ਚੋਂ ਕੱਢਦੇ ਆ ਜਾਂ ਤੁਸੀਂ ਸਾਰਾ ਇਹੀ ਵਰਤਦੇ ਆ?
ਨਹੀਂ ਵੀਰੇ, ਧਰਤੀ ਚੋਂ ਕੱਢਦੇ ਆ, ਸਾਡੇ ਉੱਪਰ ਹੀ ਆ ਪਾਣੀ, ਬਹੁਤਾ ਡੂੰਘਾ ਨਹੀਂ ਹੈਗਾ।
ਨਹੀਂ ਤੇ ਤੂੰ ਜੇ ਐਵੇਂ ਨਹੀਂ ਕੋਈ ਵਿਵਸਥਾ ਹੁੰਦੀ ਵੀ ਇੱਥੋਂ ਹੀ ਚੱਕਿਆ ਜਾਵੇ ਪਾਣੀ, ਐਂ ਘਰਾਂ ਚ ਆਹ ਹੀ ਜਾਵੇ ਸਿੱਧਾ ਆਹ?
ਨਹੀਂ ਵੀਰੇ, ਇਦਾਂ ਦਾ ਨਹੀਂ ਹੈਗਾ ਕੰਮ ਹਜੇ। ਤੈਨੂੰ ਦੱਸਣਾ, ਡੰਗਰ ਪਸ਼ੂ ਜ਼ਰੂਰ ਇੱਥੇ ਲੈ ਜਾਂਦੇ ਆ ਸ਼ਾਮ ਨੂੰ।
ਹੂੰ। ਅੱਛਾ।
ਡੰਗਰ ਲਿਆ ਕੇ ਇੱਥੇ ਬਿਠਾਲ ਰੱਖਣੇ ਆ, ਬੰਨ੍ਹ ਰੱਖਣੇ ਆ।
ਆਏ ਹਾਏ ਹਾਏ ਹਾਏ।
ਸਾਡੇ ਲਾਗੇ ਘਰ ਗਿਆ ਹਨਾ ਬਾਹਮਣਾਂ ਦੇ, ਉਹ ਬੰਨ੍ਹ ਰੱਖਦੇ ਆ ਇੱਥੇ ਆਪਣੇ।
ਹਾਂ। ਜਿਹੜੀ ਪ੍ਰੀਤ ਆਹ ਪਾਣੀ 'ਚ ਬਹਿ ਗਈ, ਉਹ ਆਪਣੇ ਏਰੀਏ 'ਚ ਤਾਂ ਨਹੀਂ ਦੁੱਧ ਦਿੰਦੀ, ਭਾਵੇਂ ਪਾਈ ਆ ਵੜੇਵੇਂ ਸਵੇਰੋਂ ਸ਼ਾਮ।
ਸਹੀ ਗੱਲ ਹੈ।
ਹੈਂ?
ਬਿਲਕੁਲ ਬਿਲਕੁਲ।
ਜਿਹੜੀ ਇੱਥੇ ਬਹਿ ਗਈ ਨਾ ਆਹਾ ਪਾਣੀ 'ਚ, ਉਹ ਤੋਂ ਨਾ ਭਾਲੇ ਵੀ ਬਾਲਟੀ ਭਰ ਦੂ ਆਪਣੇ ਜਾ ਕੇ। ਤੇ ਜਿਹੜੀ ਸਾਡੇ ਏਰੀਏ 'ਚੋਂ ਆ ਗਈ ਤੁਹਾਡੇ, ਤੇ ਉਹ ਜਿਹੜੇ ਇੱਧਰ ਵੇਚਤੀ ਉਹਨੂੰ ਹੀ ਅਸੀਸਾਂ ਦੇਈ ਜਾਊਗੀ ਬਸ।
ਉਹ ਇੱਧਰ।
ਉਹ ਐਂ ਕਹੀ ਜਾਊਗੀ ਵੀ ਸਵਰਗਾਂ 'ਚ ਆ ਗਈ, ਲਿਆਉਣ ਵਾਲੇ ਨੂੰ ਤੇ ਵੇਚਣ ਵਾਲੇ ਨੂੰ ਉਹ ਅਸੀਸਾਂ ਹੀ ਦੇਈ ਜਾਊ।
ਵੀ ਮੈਂ ਸਵਰਗਾਂ 'ਚ ਆ ਗਈ। ਬਾਈ ਇੱਕ ਚੀਜ਼ ਹੋਰ ਆ, ਸਾਡੇ ਨਾ ਘਾਹ ਦੀ ਕਮੀ ਕੋਈ ਨਹੀਂ ਹੈ। ਆ ਦੇਖੋ ਜਦੋਂ ਹੁਣ ਆਹ ਹੋਇਆ ਵਾ, ਆ ਸਾਰੇ ਬੇਲੀ ਕਹਿੰਦੇ ਇਹਨੂੰ ਆਪਾਂ ਜੰਗਲ ਨੂੰ, ਇਹ 'ਚ ਸਾਰੇ ਹੀ ਘਾਹ ਹੋਇਆ, ਇਹ ਸਾਰਾ ਆਰਗੈਨਿਕ ਹੈ, ਇਹਨਾਂ ਨੂੰ ਕਿਹੜਾ ਖਾਦਾਂ ਲੱਗੀਆਂ ਕੋਈ ਜੰਗਲਾਂ 'ਚ, ਇਹ ਸਾਰਾ ਇਦਾਂ ਹੀ ਹੋਇਆ ਹੋਇਆ।
ਹਾਂ ਹੂੰ ਹੂੰ ਹੂੰ
ਆ ਦੇਖੋ ਕਿੰਨਾ ਇਹ ਸ਼ਾਮ ਨੂੰ ਵੱਢ ਕੇ ਪੰਡ ਲੈ ਜਾਵੇ ਬੰਦਾ, ਇਹ ਪਾਉਂਦਾ ਹੈ। ਇੱਦਾਂ ਕਰਦੇ ਸਾਡੇ ਹੁਣ ਜਿੰਨਾ ਟਾਈਮ ਬਰਸਾਤਾਂ ਨੇ ਘਾਹ ਦੀ ਮੌਜ ਲੱਗੀ ਰਹਿਣੀ ਸਾਡੇ ਪਿੰਡ।
ਯਾਰ ਇਹਨੂੰ ਐਂ ਲੱਗਦਾ ਵੀ ਦੇਖੀ ਜਾ, ਅੱਕਦਾ ਹੀ ਨਹੀਂ ਬੰਦਾ ਯਾਰ, ਦੇਖ ਦੇਖ ਕੇ ਐਂ ਲੱਗਦਾ ਵੀ ਦੇਖੀ ਚੱਲ ਦੇਖੀ ਚੱਲ।
ਹਾਂ
ਫਿਰ ਯਾਰ ਪਾਣੀ ਦੇਖ ਯਾਰ ਕਿਵੇਂ ਯਾਰ ਨੀਲਾ ਨੀਲਾ ਯਾਰ ਹੈ ਆਨੰਦ ਯਾਰ, ਸਵਾਦ ਆ ਗਿਆ ਯਾਰ ਬਾਈ ਬੇਲੇ ਯਾਰ, ਤੂੰ ਸੁਰਗ ਦਿਖਾਦਾ ਯਾਰ।
ਸਹੀ ਗੱਲ ਹੈ। <laughs> ਸਹੀ ਗੱਲ ਹੈ,
ਹੈਂ ਮੈਂ ਯਾਰ ਇੱਕ ਗੱਲ ਕਹਿ ਸਕਦਾ ਕਿ ਯਾਰ ਤੁਸੀਂ ਜ਼ਿੰਦਗੀ ਲੰਮੀ ਨਹੀਂ ਕਰ ਸਕਦੇ ਆਪਦੀ, ਤੁਸੀਂ ਪਲ ਲੰਮੇ ਕਰ ਸਕਦੇ ਹੋ,
ਬਿਲਕੁਲ। ਉਹਨਾਂ ਨੂੰ ਮਾਣ ਸਕੇ।
ਠੀਕ ਹੈ ਨਾ। ਤੁਸੀਂ ਜ਼ਿੰਦਗੀ ਲੰਬੀ ਨਹੀਂ ਕਰ ਸਕਦੇ, ਤੁਹਾਡੇ ਹੱਥ ਨਹੀਂ, ਪਰ ਪਲ ਲੰਬੇ ਕਰ ਸਕਦੇ ਆ। ਜੋ ਮੈਂ ਇੱਥੇ ਮਾਣ ਰਿਹਾ ਉਹ ਮੇਰੀ ਜ਼ਿੰਦਗੀ ਦੇ ਬਹੁਤ ਲੰਬੇ ਪਲ ਹੋ ਰਹੇ, ਆਨੰਦ ਆ ਰਿਹਾ, ਨੈਕਸਟ ਲੈਵਲ ਆ, ਸਵਾਦ ਲੈ ਰਹੇ ਆ।
ਸਹੀ ਗੱਲ ਹੈ।
ਬਾਈ ਨਾਲ ਤਾਂ ਥੋੜੀ ਜਿਹੀ ਮੁਲਾਕਾਤ ਸੀ, ਪਾਣੀਆਂ ਬਾਰੇ ਥੋੜੀ ਚਰਚਾਵਾਂ ਸੀ, ਬਹੁਤੀਆਂ ਡੂੰਘੀਆਂ ਨਹੀਂ ਸੀ ਪਰ ਚੰਗੀਆਂ ਸੀ, ਆਨੰਦ ਵਾਲੀਆਂ ਸੀ।
ਹਾਂ ਚੰਗੀਆਂ ਸੀ ਪਰ
ਤੇ ਅੱਜ ਮੈਂ ਤੁਹਾਨੂੰ ਦੱਸਦਾ ਗੱਲ, ਇੱਥੋਂ ਦੇ ਲੋਕਾਂ ਦੀ ਜ਼ਿੰਮੇਵਾਰੀ ਵਾਲੀ ਇੱਕ ਗੱਲ ਦੱਸਦਾ। ਬਾਈ ਦੀ ਮਿਸਿਜ ਪ੍ਰੈਗਨੈਂਟ ਹੈ ਤੇ ਬਾਈ ਉਹਨੂੰ ਦਾਖਲ ਕਰਾ ਕੇ ਆਇਆ, ਬੱਚਾ ਹੋਣ ਵਾਲਾ, ਪਰਮਾਤਮਾ ਕਰੇ ਸ਼ਾਮ ਤੱਕ ਸਾਨੂੰ ਖੁਸ਼ਖਬਰੀ ਵੀ ਮਿਲੂਗੀ।
ਬਿਲਕੁਲ ਬਿਲਕੁਲ।
ਪਰ ਤੁਸੀਂ ਇਹ ਦੇਖੋ ਕਿ ਇਹ ਬੰਦਾ ਹਸਪੀਟਲ 'ਚ ਆਪਣੀ ਮਿਸਿਜ ਨੂੰ ਛੱਡ ਕੇ ਮੇਰੇ ਕੋਲੇ ਆਇਆ। ਮੈਂ ਇਹਨੂੰ ਕਿਹਾ ਕਿ ਨਹੀਂ ਤੇਰਾ ਉੱਥੇ ਜ਼ਿਆਦਾ ਬਣਦਾ, ਕਹਿੰਦਾ ਨਹੀਂ ਨਹੀਂ ਮੇਰਾ ਇੱਥੇ ਜ਼ਿਆਦਾ ਬਣਦਾ।
ਬਈ ਪਤਾ ਕਿੱਦਾਂ ਨਾ, ਤੁਸੀਂ ਐਡੀ ਦੂਰੋਂ ਆਏ ਐ, ਹੁਣ ਮੇਰੀ ਜ਼ਿੰਮੇਵਾਰੀ, ਹੁਣ ਮੈਂ ਇੱਥੇ ਨਾ ਹੋਵਾਂ, ਉੱਥੇ ਤਾਂ ਮੈਂ ਚਲੋ ਆਪਣੇ ਕਿਸੇ ਰਿਸ਼ਤੇਦਾਰ ਨੂੰ ਛੱਡ ਕੇ ਆ ਗਿਆ, ਥੋੜ੍ਹੀ ਦੇਰ 2 ਘੰਟੇ 3 ਘੰਟੇ ਨਿਕਲ ਜਾਣੇ ਆ, ਪਰ ਬਾਈ ਤੁਸੀਂ ਥੋੜ੍ਹਾ ਨਾ ਬਾਰ-ਬਾਰ ਆਉਣਾ ਏ।
ਮਤਲਬ ਨੈਕਸਟ ਲੈਵਲ। ਨਹੀਂ
ਹੁਣ ਜਿਹੜਾ ਤੁਹਾਨੂੰ ਇੱਥੇ ਵੀ ਐਡੀ ਦੂਰੋਂ ਆ ਗਏ ਨਾ,
ਨਹੀਂ ਪਰ ਵੈਸੇ ਉਹ ਗੱਲ ਵੱਡੀ ਸੀ ਹੈ ਨਾ, ਵੱਡੀ ਆ, ਇਸ ਕਰਕੇ ਮੈਂ ਤੇਰਾ ਜ਼ਿਆਦਾ ਸਮਾਂ ਨਹੀਂ ਲਊਂਗਾ, ਮੈਂ ਫੇਰ ਆ ਜਾਊਂਗਾ।
ਨਹੀਂ ਉੱਥੇ ਹੈ ਮੈਨੂੰ ਪਤਾ ਸੀ ਵੀ ਟਾਈਮ ਲੱਗਣਾ ਨੇ, ਪਰ ਮੈਨੂੰ ਇਹ ਸੀਗਾ ਵੀ ਤੁਸੀਂ ਆਏ ਆ ਵੀ ਐਦਾਂ ਨਾ ਹੋਵੇ ਵੀ ਸਾਡੇ ਪਿੰਡ ਕੋਈ ਆਇਆ ਏ।
ਹਾਂ
ਇਹ ਗੱਲ ਮੇਰੀ ਨਹੀਂ, ਇੱਥੇ ਗੱਲ ਪਿੰਡ ਦੀ ਹੈ।
<laughs> ਪਿੰਡ ਦੀ ਆ।
ਹਾਂ ਵੀ ਸਾਡੇ ਬੇਲੇ 'ਚ ਨੂੰ ਬਾਈ ਇੱਦਾਂ ਕੋਈ ਹੋਵੇ ਵੀ ਬੇਲੇ 'ਚ ਗਿਆ ਸੀ ਬੰਦਾ ਤੇ ਉਹ ਐਦਾਂ ਹੋ ਗਿਆ।
ਨਹੀਂ ਤਾਂ ਹਾਂ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਹੁਣ ਗੱਲ 'ਚ ਗੱਲ ਯਾਦ ਆ ਗਈ ਇਹਨੂੰ। ਅਸਲ 'ਚ ਇਹੋ ਜਿਹੇ ਲੋਕ ਹੀ ਜੁੜੇ ਰਹਿ ਸਕਦੇ ਹੁੰਦੇ ਆ ਧਰਤੀ ਨਾਲ। ਬਾਈ ਨੂੰ ਇੱਧਰਲੇ ਪੰਜਾਬ ਨਾਲ ਨਹੀਂ, ਉੱਧਰਲੇ ਪੰਜਾਬ ਨਾਲ ਵੀ ਇੰਨੀ ਮੁਹੱਬਤ ਹੀ ਆ।
ਬਿਲਕੁਲ ਬਿਲਕੁਲ।
ਲਾਹੌਰ ਦਾ ਕਿਲ੍ਹਾ ਦੋ ਵਾਰ ਦੇਖਿਆ, ਰੱਜ ਹਜੇ ਵੀ ਨਹੀਂ ਰਿਹਾ, ਢਿੱਡ ਹਜੇ ਵੀ ਨਹੀਂ ਭਰਿਆ, ਫੇਰ ਕਹਿੰਦਾ ਜਾਊਂਗਾ।
2 ਵਾਰ ਜਾਇਆ ਹੈ। <laughs> ਬਿਲਕੁਲ ਜਾਣਾ ਹੈ।
ਫਿਰ ਮੈਨੂੰ ਫੇਰ ਹੋਰ ਦੇਖੋ, ਆਪ ਗਿਆ, ਫਿਰ ਦੂਜੀ ਵਾਰ ਭੈਣ ਨੂੰ ਭੇਜਿਆ,
ਭੈਣ ਵੀ ਜਾ ਕੇ ਆਈ ਇਕੱਲੀ, ਫਿਰ ਮੰਮੀ ਜਾ ਕੇ ਆਈ।
ਭੈਣ ਨੂੰ ਭੇਜਿਆ, ਕਹਿੰਦਾ ਭੈਣ ਲੈ ਦੇਖ ਲਓ।
ਫਿਰ ਬਾਈ ਇਸ ਵਾਰ ਤੂੰ ਤਾਂ ਪਿਛਲੀ ਵਾਰ ਫਿਰ 19 ਜਣਿਆਂ ਨੂੰ ਭੇਜਿਆ, ਤੇ ਇਸ ਵਾਰ ਹੁਣ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਜਾ ਰਿਹਾ ਜਥਾ, ਉਹਦੀ 31 ਤਰੀਕ ਆਖਰੀ ਹੈ, ਤੇ ਹੁਣ ਤੱਕ ਬਾਈ ਘੱਟੋ ਘੱਟ ਵੀ 18 ਜਣਿਆਂ ਦੇ ਪਾਸਪੋਰਟ ਜਿਹੜੇ ਆ ਉਹ ਆ ਗਏ ਵੇ ਹੈ।
ਹਾਂ ਹੂੰ ਹੂੰ ਹਾਂਜੀ,
ਹੋਰ ਜ਼ਿਆਦਾ ਨਹੀਂ, ਹੋਰ ਇਕੱਠੇ ਹੋ ਜਾਣੇ ਵੀ ਜਾਣੀ 20-25 ਜਣੇ ਦਾ ਭੇਜੂੰਗਾ ਵੀ ਜਾ ਕੇ ਲਾਹੌਰ ਦੇਖ ਕੇ ਆਓ।
ਕਿਆ ਬਾਤ, ਕਿਆ ਬਾਤ।
ਸਵਾਦ ਆ।
ਵੀ ਬਈ ਪਤਾ ਕਹਿਣਾ ਆ, ਪਿਆਰ ਆ ਯਾਰ, ਉਹ ਚੀਜ਼ਾਂ ਸਾਡੇ ਲੋਕ ਦੇਖਣਗੇ ਤਾਂ ਹੀ ਹੈ ਨਾ। ਸਾਡਾ ਹੋਰ ਇਹ ਚੀਜ਼ਾਂ ਦਿਖਾਈ ਜਾਂਦੇ ਆ, ਦਿਖਾਣਾ ਦਾ ਪੰਜਾਬ ਆਹ ਦਿਖਾਓ।
ਹਾਂ,
ਬਈ ਇਹ ਲੋਕ ਉਧਰ ਰੌਲਾ ਪਾਉਂਦੇ ਆ ਵੀ ਰੁੱਖ ਲਾਓ, ਰੁੱਖ ਲਾਓ। ਯਾਰ ਰੁੱਖ ਜਿੰਨੇ ਮਰਜ਼ੀ ਸਾਡੇ ਇੱਥੇ ਦੇਖੋ ਤੁਸੀਂ।
ਇੱਥੋਂ ਯਾਰ ਲਿਫਾਫੇ 'ਚ ਭਰ ਕੇ ਹਵਾ ਲੈ ਜਾਓ ਯਾਰ, ਤੁਹਾਡੇ ਸਾਰੇ ਟੱਬਰ ਵਾਸਤੇ ਨਹੀਂ ਮੁੱਕਦੀ।
ਸਹੀ ਗੱਲ ਹੈ, ਕਿਹੜਾ ਰੁੱਖ ਨਹੀਂ ਹੈ ਇੱਥੇ? ਆ ਜਮੋਏ ਲੱਗੇ ਆ, ਸਾਰਾ ਕੁਛ ਹੈਗਾ, ਉਹ ਪਿੱਛੇ ਅੰਬ ਲੱਗੇ ਆ।
ਮੈਨੂੰ ਐਂ ਲੱਗੀ ਜਾਂਦਾ ਬੇਲੇ ਬਾਈ ਵੀ ਤੁਹਾਡੇ ਪਿੰਡਾਂ ਦੀ ਹਵਾ ਸਿਲੰਡਰਾਂ 'ਚ ਭਰ ਭਰ ਕੇ ਲਿਜਾਣੀ ਪਿਆ ਕਰੂਗੀ ਸਾਨੂੰ ਉਧਰ। ਹੈਂ
ਸਹੀ ਗੱਲ ਹੈ ਵੀਰੇ, ਬੜੀ ਸਾਫ਼ ਆ।
ਹਾਂ, ਇੱਥੇ ਯਾਰ ਪਤਾ ਲੱਗਦਾ ਯਾਰ, ਇੱਥੇ ਐਂ ਜਾਂਦੀ ਆ ਅੰਦਰ ਤੱਕ ਹਵਾ, ਪਤਾ ਲੱਗਦਾ ਵੀ ਹਾਂ ਯਾਰ ਕਿਸੇ ਥਾਂ 'ਚ ਕਿਸੇ ਵਾਤਾਵਰਨ 'ਚ ਸਾਹ ਲੈ ਰਹੇ ਆ, ਹਨਾ?
ਕਿਸੇ ਆਏ ਆ ਜਿੱਦਾਂ ਪਹਾੜਾਂ ਨੂੰ ਜਾਂਦੇ ਆ ਲੋਕ ਠੰਡ ਸਾਫ਼ ਹਵਾ ਲੈਣ, ਇੱਥੇ ਆਣ, ਅਸੀਂ ਘੁਮਾਵਾਂਗੇ, ਅਸੀਂ ਦਿਖਾਵਾਂਗੇ ਪਿੰਡ, ਨਾਲੇ ਰੋਟੀ ਪਾਣੀ ਖਵਾਵਾਂਗੇ ਫ੍ਰੀ 'ਚ।
ਸਾਹ ਰਹੇ। ਹਾਂ ਹੂੰ ਹਾਂ <laughs> ਹਾਂ, ਲੋਕ ਟਿਕਟਾਂ ਲੈਂਦੇ ਆ।
ਐਵੇਂ ਪਹਾੜਾਂ ਨੂੰ ਜਾਣਾ ਐਡੀ ਦੂਰ ਨੂੰ, ਹਿਮਾਚਲ ਵੱਲ ਨੂੰ ਜਾਣਾ, ਪੈਸੇ ਖਰਚਣੇ ਆ।
ਕੱਲ ਪਰਸੋਂ ਪ੍ਰੀਤ ਹੁਣੀ ਜਾ ਕੇ ਆਇਆ ਕਿਸੇ ਵਾਟਰ ਪਾਰਕ 'ਚ, 1500-1500 ਦੀ ਟਿਕਟ ਲਈ ਆ।
ਬਈ ਤੂੰ ਇੱਥੇ ਵੜ ਕੇ ਨਾ ਹੁਣ ਦੇਖੇ ਸਾਰਾ ਪਿੰਡ ਹੋਣਾ ਬੜਿਆ ਵਾ ਥੋੜੀ ਦੇਰ ਨੂੰ।
ਹਾਂ, ਦੰਦ ਕੜਿੱਕਾ ਵੱਜਣ ਲੱਗ ਜੇ ਤੇਰਾ ਬਿੰਦਕ ਨੂੰ। ਹੈਂ,
ਹਾਂ, ਨਾਲੇ ਨਜ਼ਾਰਾ, ਨਾਲੇ ਬਾਈ ਉੱਥੇ ਪਾਣੀ ਗਰਮ।
ਇਹ ਯਾਰ ਜਵਾਕ ਇਹ 'ਚ ਡੁੱਬਦੇ ਨਹੀਂ ਇੰਨਾ ਤੇਜ਼?
ਨਾ ਨਾ ਵੀਰੇ, ਸਾਨੂੰ ਹੁਣ ਕਿਉਂਕਿ ਜੰਮਦੇ ਹੀ ਜੰਮੇ ਹੀ ਤੁਹਾਨੂੰ ਪਤਾ ਨਾ ਇੱਥੇ ਆ, ਫਿਰ ਹੁਣ ਛੋਟੇ ਤੋਂ ਛੋਟਾ ਨਿਆਣਾ ਬਾਈ ਕਰੀ ਜਾਂਦਾ ਇੱਥੇ ਤਾਰੀ ਪੈਣਾ, ਉਹ ਲੱਗ ਜਾਣਾ ਜਾ ਕੇ ਉਹਨਾਂ ਨੇ।
ਹੂੰ ਅੱਛਾ, ਇੰਨੀ ਦੂਰ ਉੱਠ ਜਾਂਦੇ ਆ।
ਬੁਲਾਵਾ ਉਹਨਾਂ ਨੂੰ, ਉਹਨੇ ਲੱਗ ਜਾਣਾ ਉੱਥੇ।
ਹੂੰ, ਕਮਾਲ ਆ ਯਾਰ।
ਹੈਪੂ ਓਏ, ਹੈਪੂ ਸਿਮੂ ਆਇਓ ਓਏ, ਆਇਓ ਸਾਰੇ ਆਇਓ, ਪੰਮੇ ਆਇਓ।
ਹਾਂ, ਵੀਡੀਓ ਲਾ ਦਾਂਗੇ। ਹੂੰ ਹੂੰ ਹੂੰ
ਹਾਂ, ਮੈਂ ਵੀਡੀਓ ਵੀ ਭੇਜ ਦਾਂਗਾ ਤੁਹਾਨੂੰ। ਹਾਂ, ਤੇ ਬਈ ਇੱਥੋਂ ਛਾਲਾਂ ਮਾਰਦੇ ਆ ਜਾਂ ਅਸੀਂ ਉਹ ਉੱਪਰ ਚਲੇ ਜਾਈਦਾ, ਉੱਪਰੋਂ ਤਾਰੀ ਪੈ ਜਾਈਦਾ ਜਿੱਧਰੋਂ ਤੁਸੀਂ ਦੇਖਦੇ ਪਏ ਆ।
ਹੂੰ ਹਾਂ,
ਉੱਥੇ ਤੇ ਪੈ ਜਾਣਾ ਥੱਲੇ, ਕਿਲੋਮੀਟਰ ਕੇ ਥੱਲੇ ਜਾ ਕੇ ਲੱਗ ਜਾਈਦਾ।
ਅੱਛਾ, ਫਿਰ ਉਧਰੋਂ ਤੁਰ ਕੇ ਆਉਣਾ।
ਹਾਂ, ਤੁਰ ਕੇ ਆਣਾ, ਜੰਗਲਾਂ ਵਿੱਚ ਰਸਤੇ ਬਣਾਏ ਵੇ ਅਸੀਂ, ਪਗਡੰਡੀਆਂ, ਉਧਰੋਂ ਪਗਡੰਡੀਆਂ ਬਣਾਈਆਂ ਮੁੜ ਕੇ ਇੱਥੇ।
ਹੂੰ, ਜਿਹੜਾ ਆਹ ਪਿੰਡ ਚੋਂ ਬਾਹਰਲੇ ਮੁਲਕ ਚ ਉੱਠ ਗਿਆ ਉਹ ਤਾਂ ਨਹੀਂ ਰਹਿੰਦਾ।
ਬਈ ਮੈਂ ਕਹਿੰਦਾ ਵੀ ਕਿੱਥੇ ਉਹਨੇ ਰੂਹ ਹੀ ਨਹੀਂ ਲੱਗਦੀ ਐ।
ਹੂੰ, ਬਹੁਤ ਕਮਾਲ ਪਿੰਡ ਆ।
ਇਹ ਮੁੰਡਾ ਸਾਡੇ ਪਿੰਡ ਦਾ ਜਿਹਦੇ ਹੁਣ ਵੀਡੀਓ ਭੇਜੀ ਜਾਂਦੀ ਆ ਮੈਂ।
ਇਹਦੀਆਂ ਵੀਡੀਓ ਭੇਜੀਆਂ ਤੁਸੀਂ ਮੈਨੂੰ, ਇੱਥੇ ਤੈਰਦਾ ਸੀ ਹਨਾ?
ਇਹ ਸੀਗਾ ਮੁੰਡਾ, ਇਹ ਮਾਰਦਾ ਸੀ ਛਾਲਾਂ ਇੱਥੋਂ।
ਹਾਂ, ਇੰਨੇ ਠੰਡੇ ਪਾਣੀ ਠੰਡ ਨਹੀਂ ਲੱਗਦੀ ਤੁਹਾਨੂੰ?
<laughs> ਇਹ ਦਿਹਾੜੀ ਦਾ 2-3 ਵਾਰ ਨਹਾ ਜਾਂਦਾ ਏ।
ਗਰਮੀ ਬਹੁਤ ਆ ਕਹਿੰਦਾ। ਹਾਂ, ਸਵਾਦ ਲੈਂਦੇ ਯਾਰ ਲੋਕ, ਆਨੰਦ ਆ ਰਿਹਾ ਬਾਈ ਯਾਰ। ਜਿਹੜੇ ਇੱਥੇ ਵਸਦੇ ਆ ਉਹ ਤਾਂ ਵਾਹਿਗੁਰੂ ਉਹਨਾਂ ਤੇ ਦਾਤ ਆ, ਉਹਨਾਂ ਨੇ ਬਹੁਤ ਚੰਗੇ ਕਰਮ ਕੀਤੇ ਕੋਈ ਜਿਨ੍ਹਾਂ ਨੂੰ ਇਸ ਇਲਾਕੇ 'ਚ ਪਰਮਾਤਮਾ ਨੇ ਜਨਮ ਦਿੱਤਾ। ਪਰ ਮੈਂ ਕਹਿੰਦਾ ਵੀ ਮੈਂ ਵੀ ਬਹੁਤ ਖੁਸ਼ ਨਸੀਬ ਆ ਕਿ ਮੈਂ ਆਹ ਦੇਖ ਰਿਹਾ, ਤੇ ਬਹੁਤ ਖੁਸ਼ ਨਸੀਬ ਲੋਕ ਆ ਜਿਹੜੇ ਇਸ ਦੇ ਚਸ਼ਮਦੀਦ ਆ।
ਅਨੰਦਪੁਰ ਦੀ ਧਰਤੀ
ਕਦੇ ਇੱਥੇ ਵੀ ਫੈਕਟਰੀਆਂ ਹੋ ਜਾਣੀਆਂ, ਇੱਥੇ ਵੀ ਸਾਰਾ ਕੁਝ ਹੌਲੀ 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 ਵਿਕਾਸ ਦੇ ਨਾਂ ਤੇ ਕੁਦਰਤ ਉਜਾੜ ਦੇਣੀ ਆ ਸਾਰੀ, ਹਨਾ?
ਖਤਮ ਹੋ ਜਾਣ। ਇਹ ਤਰੱਕੀ ਜਿਹੜੀ ਹੈ ਉਹ ਉਜਾੜਾ ਕਰਦੀ ਆ।
ਹਾਂ, ਉਹਨੇ ਉਜਾੜਾ ਕਰਦੀ ਆ, ਹੌਲੀ ਹੌਲੀ ਸਾਰਾ ਕੁਝ ਹੋ ਜਾਣਾ। ਪਰ ਆਪਾਂ ਫਿਰ ਵੀ ਕਰਮ ਵਾਲੇ ਆ ਕਿ ਐਡੀ ਵਧੀਆ ਦੁਨੀਆ ਦੇਖ ਰਹੇ ਆ। ਜਿਉਂਦੇ ਰਹੋ ਸੱਜਣੋ।